ਮੇਰਾ ਦਿਲ ਕੀਤਾ ਸਾਡੀ ਸਾਰੀ ਟੀਮ ਦਾ ਵੀ ਜਿਹੜੇ ਸਾਰੇ ਸਾਥੀ ਇੱਥੇ ਮਿਹਨਤ ਮਜ਼ਦੂਰੀ ਕਰਨ ਵਾਲੇ ਹੈਗੇ ਆ, ਗਰਮੀ ਦਾ ਸਮਾਂ ਆ ਗਿਆ ਤੇ ਵਧੀਆ ਇਹਨਾਂ ਨੂੰ ਕਾਟਨ ਦੀਆਂ ਟੀ-ਸ਼ਰਟਾਂ ਲੈ ਕੇ ਦਈਏ, ਜਿਹਦੇ ਨਾਲ ਇਹ ਕੰਮ ਤੇ ਆਉਣ ਔਰ ਵਧੀਆ ਵਾਈਟ ਕਲਰ ਦੀ ਟੀ-ਸ਼ਰਟ ਪਾ ਕੇ ਆਉਣ, ਸਾਰੀ ਟੀਮ ਦਾ ਪਤਾ ਲੱਗੇ। ਤੇ ਅੱਜ ਸਭ ਤੋਂ ਪਹਿਲਾਂ ਅਸੀਂ ਜਿਹੜੇ ਸਾਡੇ ਆ ਸਾਈਕਲ, ਥ੍ਰੀ ਟਾਇਰ ਸਾਈਕਲ ਚਲਾਉਂਦੇ ਆਏ ਔਰ ਬੜਾ ਮਿਹਨਤ ਦਾ ਕੰਮ ਕਰਦੇ ਆ, ਬਹੁਤ ਵਿਚਾਰੇ ਮਿਹਨਤ ਕਰਦੇ ਆ। ਇੱਥੇ ਮੈਂ ਇੱਕ ਦੋਸਤ ਨੂੰ ਮਿਲਿਆ ਆਉਂਦਿਆਂ, ਹੈਂਡੀਕੈਪ ਹੈਗਾ, ਇੱਕ ਲੱਤ ਹੀ ਬੜੀ ਵਿਚਾਰੇ ਦੀ ਨਾਲ ਨਹੀਂ ਲੱਗਦੀ। ਮੈਂ ਆਉਂਦਿਆਂ ਉਹਨੂੰ ਪਹਿਲਾਂ ਸਲੂਟ ਕੀਤੀ ਹੈ ਕਿ ਇਹੋ ਜਿਹੇ ਬੰਦੇ ਜਿਹੜੇ ਲੋਕੀ, ਉਹ ਵੇਖੋ, ਉਹ ਆਹ ਦੇਖੋ, ਉਹਨੂੰ ਮਾਰਿਆ ਕੈਮਰਾ, ਆਹ ਦੇਖੋ ਵੀ ਇਹੋ ਜਿਹੇ ਬੰਦੇ ਵਿਚਾਰੇ ਮਿਹਨਤ ਕਰਦੇ ਆ ਤੇ ਆਪਦੇ ਪਰਿਵਾਰ ਨੂੰ ਪਾਲਦੇ, ਕੋਈ ਨਕਾਰੇਪਨ ਦਾ ਫਾਇਦਾ ਨਹੀਂ ਉਠਾਉਂਦੇ ਵੀ ਐਵੇਂ ਜਾ ਕੇ ਉਹ ਕਰੋ, ਕਰੋ।
ਇੱਥੇ ਆ ਜਾ, ਆ ਜਾ।
ਤੇ ਜੇ ਫਿਰ ਸਾਨੂੰ ਇਹੋ ਜਿਹੇ ਬੰਦਿਆਂ ਦੇ ਨਾਲ ਜੇ ਰੱਬ ਸਾਥ ਦਿੰਦਾ ਹੈ ਤੇ ਸਾਨੂੰ ਵੀ ਸਾਥ ਦੇਣਾ ਚਾਹੀਦਾ ਇਸ ਤਰ੍ਹਾਂ ਦੇ ਪਰਿਵਾਰਾਂ ਦੇ ਨਾਲ, ਇਸ ਤਰ੍ਹਾਂ ਦੇ ਬੰਦਿਆਂ ਦੇ ਨਾਲ। ਵੈਸੇ ਵੀ ਕੋਈ ਇਹ ਮੇਰੇ ਇੱਕ ਟੀ-ਸ਼ਰਟ ਦੇਣ ਨਾਲ ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਇਹ ਸਾਰੇ ਬਹੁਤ ਮਿਹਨਤ ਕਰਨ ਵਾਲੇ ਆਦਮੀ ਨੇ, ਬਹੁਤ ਚੰਗੇ ਲੋਕ ਨੇ।
ਪਰ ਹੁੰਗਾਰਾ
ਪਰ ਮੇਰਾ ਇਹ ਹੈ ਕਿ ਇਹਦੇ ਨਾਲ ਇੱਕ ਦੂਜੇ ਨਾਲ ਸਾਡੀ ਸਾਂਝ ਵੱਧਦੀ ਹੈ, ਸਾਡਾ ਪਿਆਰ ਵੱਧਦਾ ਹੈ, ਸਾਡਾ ਇੱਕ ਦੂਜੇ ਨੂੰ ਬਹਿਣ ਦਾ ਇੱਕ ਮੌਕਾ ਬਣ ਜਾਂਦਾ ਹੈ। ਤੇ ਨਾਲ ਹੈਲਮਟ ਦੀ ਮੁਹਿੰਮ ਤਾਂ ਜਿਹੜੀ ਉਹ ਅਸੀਂ ਜਾਰੀ ਰੱਖਣੀ ਰੱਖਣੀ ਹੈ। ਜੀ। ਅੱਜ ਇਹਨਾਂ ਸਾਥੀਆਂ ਨੂੰ ਵੀ ਹੈਲਮਟ ਦੇ ਰਹੇ ਹਾਂ ਤੇ ਇਹ ਸਾਰੇ ਸਾਥੀਆਂ ਨੂੰ ਮੈਂ ਇਹੀ ਬੇਨਤੀ ਕੀਤੀ ਹੈ ਕਿ ਜੇ ਤੁਸੀਂ ਵੀ ਇਹ ਕੰਮ ਤੇ ਲਾਓ, ਨਹੀਂ ਆਪਣੇ ਬੱਚਿਆਂ ਨੂੰ ਜਿਹੜੇ ਮੋਟਰਸਾਈਕਲ ਚਲਾਉਂਦੇ ਹੈ, ਹੈਲਮਟ ਵੀਰਿਓ ਜ਼ਰੂਰ ਦਵਾਓ। ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਹੈ, ਬਹੁਤ ਜ਼ਿਆਦਾ ਨੁਕਸਾਨ ਹੁੰਦੇ ਆ ਹੈਲਮਟ ਤੋਂ ਬਗੈਰ। ਪਰ ਆਪਣੇ ਲੋਕ ਹਜੇ ਵੀ, ਕੁਝ ਲੋਕ ਤਾਂ ਮੈਨੂੰ ਦਿਸਣ ਲੱਗ ਗਏ, ਪਰ ਹਜੇ ਘੱਟ। ਤੇ ਹੁਣ ਮੈਂ ਹੈਲਮਟ ਵੰਡੀ ਜਾਂਦਾ। ਇੱਕ ਦਿਨ ਪੁਲਿਸ ਵਾਲੇ ਕਹਿੰਦੇ ਸੀ ਅਸੀਂ ਸਖਤੀ ਕਰਦੇ, ਮੈਂ ਕਿਹਾ ਜੇ ਮੈਨੂੰ ਹੋਰ ਵੰਡ ਲੈਣ ਦਿਓ, ਸਾਡਾ ਗਰੀਬ ਇਲਾਕਾ ਹੈ, ਤੇ ਫੇਰ ਸਾਡੇ ਸਾਰੇ ਲੋਕ ਲਾਣ ਲੱਗ ਜਾਣਗੇ, ਤੇ ਕਿਰਪਾ ਕਰਕੇ ਹੈਲਮਟ ਲਾਇਆ ਕਰੋ। ਸਾਰੇ ਪ੍ਰੈਸ ਵਾਲੇ ਸਾਥੀਓ, ਤੁਹਾਡਾ ਵੀ ਬਹੁਤ ਧੰਨਵਾਦ। ਤੁਸੀਂ ਸਾਡੀ ਕਵਰਿੰਗ ਕਰਦੇ ਰਹਿੰਦੇ ਹੋ, ਤੁਸੀਂ ਸਾਨੂੰ ਐਪਰੀਸ਼ੀਏਟ ਕਰਦੇ ਰਹਿੰਦੇ ਹੋ, ਤੁਸੀਂ ਸਾਡਾ ਇਹ ਸਮਾਜਿਕ ਕੰਮ ਕਰਨ ਲਈ ਹੌਸਲਾ ਅਫਜ਼ਾਈ ਕਰਦੇ ਹੋ। ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਇਹ ਸਮਾਜਿਕ ਕੰਮਾਂ ਦੇ ਵਿੱਚ ਸਭ ਤੋਂ ਵੱਡੀ ਤੁਹਾਡੀ ਵੀ ਜਿਹੜੀ ਯੋਗਦਾਨ ਹੈ, ਤੁਹਾਡਾ ਵੀ ਯੋਗਦਾਨ ਹੈ। ਔਰ ਤੁਸੀਂ ਹਮੇਸ਼ਾ ਸਾਨੂੰ ਉਤਸ਼ਾਹਿਤ ਕਰਦੇ ਰਹਿੰਦੇ ਹੋ ਤੇ ਅਸੀਂ ਕਰਦੇ ਰਹਿੰਦੇ ਹਾਂ। ਮੈਂ ਇਹਨਾਂ ਸਾਰੇ ਸਾਥੀਆਂ ਨੂੰ ਕਿਹਾ, ਅੱਜ ਇਹ ਮੇਰੇ ਖਿਆਲ 30 ਕੁ ਜਣੇ ਆਏ ਆ, ਮੈਂ ਇਹਨਾਂ ਨੂੰ ਕਿਹਾ ਵੀ ਸਾਰੇ ਸਾਥੀਆਂ ਨੂੰ ਆਪਾਂ ਟੀ-ਸ਼ਰਟਾਂ ਦਵਾਂਗੇ, ਜਿੰਨੇ ਵੀ ਤੁਹਾਡੇ ਹੈਗੇ ਆ, 200-300 ਬੰਦਾ ਜਿਹੜਾ ਚਲਾਉਂਦਾ। ਤੁਹਾਨੂੰ ਇਹ ਗੱਲ ਪਤਾ, ਆਪਾਂ ਜ਼ਿਆਦਾ ਕੰਮ ਕਰਦੇ ਨਹੀਂ, ਕਰੀਏ ਥੋੜਾ ਸ਼ੌਂਕ ਨਾਲ ਕਰੀਦਾ। ਫੋਟੋ ਕਰਾਉਣ ਵਾਸਤੇ ਮੈਂ ਕੋਈ ਇਕੱਲਾ ਕੰਮ ਨਹੀਂ ਕਰਦਾ। ਜੀ। ਠੀਕ ਹੈ ਨਾ? ਸੋ ਵਾਹਿਗੁਰੂ ਕਿਰਪਾ ਕਰੇ, ਸਾਡੀ ਸਾਰੀ ਟੀਮ ਤੇ ਅਕਾਲ ਪੁਰਖ ਮਿਹਰ ਭਰਿਆ ਹੱਥ ਰੱਖਣ, ਤਾਂ ਇਹ ਕਾਰੋਬਾਰ ਆਪਾਂ ਇਹ ਕੰਮ ਕਰਦੇ ਰਹੀਏ ਸਮਾਜ ਸੇਵਾ ਦਾ।
ਵੀਰੇ ਦੇਖੋ, ਸ਼ਹਿਰ ਦੇ ਵਿੱਚ ਕਿੰਨੀਆਂ ਪਾਰਟੀਆਂ ਆਈਆਂ ਨੇ ਪਹਿਲਾਂ, ਕਿਸੇ ਨੇ ਵੀ ਸਾਡੀ ਸਾਰ ਨਹੀਂ ਫੜੀ, ਬਾਂਹ ਨਹੀਂ ਫੜੀ ਸਾਡੀ।
ਅੱਜ ਰਾਜ ਬਖਸ਼ ਕੰਬੋਜ ਜੀ ਨੇ ਸਾਡੀ ਬਾਂਹ ਫੜੀ ਹੈ, ਐਡਾ ਵੱਡਾ ਉਪਰਾਲਾ ਕੀਤਾ ਸਾਡੇ ਲਈ ਸ਼ਹਿਰ ਦੇ ਵਿੱਚ। ਅਸੀਂ ਤਾਂ ਸਾਰਿਆਂ ਨੂੰ, ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਹੈਲਮਟ ਲਾਓ, ਸੇਫ ਰਹੋ, ਸੁਰੱਖਿਅਤ ਰਹੋ।
ਜੀ, ਇਹ ਵਾਅਦਾ ਕਰਦੇ ਹੋ ਤੁਸੀਂ ਸਾਰੇ ਜਿਨ੍ਹਾਂ ਨੂੰ ਤੁਹਾਨੂੰ ਮਿਲਿਆ ਵੀ ਤੁਸੀਂ ਹੈਲਮਟ ਲਾ ਕੇ ਗੱਡੀ ਆਦੀ ਚਲਾਓਗੇ?
ਜ਼ਰੂਰ ਜੀ, ਜ਼ਰੂਰ। ਅਸੀਂ ਆਪ ਤਾਂ ਕਰਨੇ ਹੀ ਆ, ਅਸੀਂ ਲੋਕਾਂ ਨੂੰ ਵੀ ਇਹ ਅਪੀਲ ਕਰਨੇ ਆ ਵੀ ਹਰੇਕ ਬੰਦਾ ਹੈਲਮਟ ਲਾਵੇ, ਆਦੀ ਜਾਨ ਤੋਂ ਉੱਪਰ ਕੁਝ ਨਹੀਂ ਹੈਗਾ।
ਜੀ।
ਅਸੀਂ ਸਭ ਨੂੰ ਕਹਿੰਦੇ ਹੈਲਮਟ ਲਾਓ। ਤੇ ਬਾਕੀ ਅਸੀਂ ਰਾਜ ਬਖਸ਼ ਕੰਬੋਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਬਾਕੀ ਵੇਖੋ, ਇਹ ਚੀਜ਼ ਵੱਡੀ ਨਹੀਂ ਹੈਗੀ ਸਾਡੇ ਲਈ, ਬਾਕੀ ਇਹਦੇ ਨਾਲ ਬੰਦੇ ਦੀ ਜਾਨ ਬਚ ਸਕਦੀ ਹੈ।
ਜੀ, ਉਪਰਾਲਾ ਵੱਡਾ ਹੈ।
ਹਾਂਜੀ, ਬਹੁਤ ਵੱਡਾ ਉਪਰਾਲਾ ਹੈ। ਬਾਕੀ ਅਸੀਂ ਤਾਂ ਸਭ ਨੂੰ ਇਹੀ ਅਪੀਲ ਕਰਨੇ ਆ ਵੀ ਹੈਲਮਟ ਜ਼ਰੂਰ ਲਾਓ।
ਜੀ, ਤੇ ਸਾਨੂੰ ਇਹ ਵੀ ਵਿਸ਼ਵਾਸ, ਇੱਕ ਬੰਦ ਕਰ ਦੇ।
ਬੰਦ ਬੰਦ।
ਸਾਨੂੰ ਇਹ ਵੀ ਵਿਸ਼ਵਾਸ, ਫਿਰ ਬੰਦ ਕਰ ਦੇ ਕੈਮਰਾ। ਇਹ ਵੀ ਵਿਸ਼ਵਾਸ ਦਿਵਾਇਆ ਕਿ ਅੱਗੇ ਵੀ ਜਦੋਂ ਮੇਰੀ ਲੋੜ ਪਏਗੀ, ਮੈਂ ਤੁਹਾਡੇ ਨਾਲ ਖੜਾ ਜੀ।
ਬਾਕੀ ਪ੍ਰਧਾਨ ਜੀ ਨੇ ਸਾਨੂੰ ਅੱਗੇ ਵੀ ਇਹ ਚੀਜ਼ ਵਿਸ਼ਵਾਸ ਦਵਾਇਆ ਵੀ ਅੱਗੇ ਤੋਂ ਵੀ ਸਾਡੀ ਕਦੇ ਲੋੜ ਪਵੇ ਤਾਂ ਮੈਂ ਤੁਹਾਡੇ ਨਾਲ ਮੋਢਾ ਲਾ ਕੇ ਖੜਾ।
ਜੀ।
ਮੈਂ ਤਾਂ ਰਾਜ ਬਖਸ਼ ਕੰਬੋਜ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਚਲਾਇਆ ਹੈ, ਜੋ ਵੀ ਆਪਦੀ ਸੇਫਟੀ ਵਾਸਤੇ ਉਹਨਾਂ ਨੇ ਜੋ ਇਹ ਉਪਰਾਲਾ ਚਲਾਇਆ ਹੈ, ਇਸ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦ ਹਾਂ, ਸ਼ੁਕਰਗੁਜ਼ਾਰ ਹਾਂ।